ਸੋ ਇਸ ਸਮੇਂ Bunty Romana ਸਾਡੇ ਨਾਲ ਨੇ। ਅ, ਅ, ਬੰਟੀ ਜੀ, ਕਿੱਦਾਂ ਦੇਖਦੇ ਹੋ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਜਿਹੜੀ ਨਵੀਂ ਕਮੇਟੀ ਬਣੀ, ਉਸ ਦੀ ਪਹਿਲੀ ਮੀਟਿੰਗ ਹੈਗੀ ਹੈ?
ਇੱਕ ਡੈਮੋਕ੍ਰੈਟਿਕ ਸਿਸਟਮ ਨਾਲ ਜੋ ਅਕਾਲੀ ਦਲ ਦਾ ਕਨਸਟੀਟਿਊਸ਼ਨ ਕਹਿੰਦਾ, ਭਰਤੀ ਹੋ ਕੇ ਤਕਰੀਬਨ ਸਤਾਈ ਲੱਖ ਬੰਦੇ ਦੀ ਭਰਤੀ ਹੋਈ, ਡੈਲੀਗੇਟ ਚੁਣੇ ਗਏ, ਡੈਲੀਗੇਟਾਂ ਨੇ ਅੱਗੇ ਪ੍ਰਧਾਨ ਚੁਣਿਆ, ਪ੍ਰਧਾਨ ਸਾਹਿਬ ਨੇ ਫਿਰ ਆਪਦੀ ਕੋਰ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਅਨਾਉਂਸ ਕੀਤੀ, ਜਿਹੜੀ ਹਰ ਬੰਦੇ ਨੇ ਬੜਾ ਅਪਰੀਸ਼ੀਏਟ ਕੀਤਾ ਕਿ ਸੀਨੀਅਰ ਲੀਡਰਸ਼ਿਪ ਜਿਹੜੀ ਜਿਨ੍ਹਾਂ ਦਾ ਤਜਰਬਾ ਤੇ ਕਈ ਨੌਜਵਾਨ ਚਿਹਰੇ ਵਿੱਚ ਐਡ ਕਰਕੇ ਇੱਕ ਨਵੀਂ ਰੂਹ ਵੀ ਉਹਦੇ 'ਚ ਫੂਕਣ ਦਾ ਯਤਨ ਕੀਤਾ।
ਜੀ
ਉਹਨਾਂ ਦੀ ਅੱਜ ਪਹਿਲੀ ਮੀਟਿੰਗ ਹੈ, ਕਈ ਅਹਿਮ ਮੁੱਦੇ ਪੰਜਾਬ ਦੇ ਅੱਜ ਡਿਸਕਸ ਕਰਨਗੇ ਉਹਦੇ 'ਚ ਕੋਰ ਕਮੇਟੀ ਦੀ ਮੀਟਿੰਗ 'ਚ, ਤੇ ਉਹਨਾਂ ਮੁੱਦਿਆਂ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਸੰਘਰਸ਼ ਕਰਕੇ ਜੋ ਹਾਲਾਤ ਪੰਜਾਬ ਦੇ ਆਮ ਆਦਮੀ ਪਾਰਟੀ ਨੇ ਬਣਾ ਰੱਖੇ ਆ ਉਹਨਾਂ ਤੇ ਰਣਨੀਤੀ ਬਣਾਉਣਗੇ। ਤੇ
ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਤੇ ਵੀ ਗੱਲਬਾਤ ਹੋਏਗੀ, ਕਿਉਂਕਿ ਅੱਜ ਉਹਨਾਂ ਨੂੰ ਹਿਮਾਚਲ ਵੀ ਸ਼ਾਇਦ ਜਿਹੜਾ ਕਿ ਲਿਜਾਂਦਾ ਗਿਆ, ਤਾਂ ਵੱਖ-ਵੱਖ ਜਗ੍ਹਾ ਤੇ ਜਿਹੜੇ ਪੁਰਾਣੇ ਵਿਟਨੈਸ ਹੈਗੇ ਨੇ ਉਹ ਗਵਾਹੀਆਂ ਦੇਣ ਲਈ ਆ ਰਹੇ ਨੇ।
ਸੁਭਾਵਕ ਹੈ ਜੀ, ਗੱਲ ਹੋਣੀ ਹੋਣੀ ਹੈ, ਕਿਉਂਕਿ ਮੁੱਦਾ ਭਖਦਾ ਮੁੱਦਾ ਉਹ ਹੈ ਇਸ ਵੇਲੇ।
ਜੀ ਜੀ
ਉਹ ਇੱਕ ਸਟੇਟ ਆਪਰੇਸ਼ਨ ਦਾ, ਜੇ ਮੈਂ ਕਹਾਂ, ਇੱਕ ਮੁਜੱਸਮਾ ਬਣ ਗਿਆ। ਕਿਵੇਂ ਸਟੇਟ ਨੇ ਆਪਦਾ ਮਾਈਟ ਲਾ ਕੇ, ਸਟੇਟ ਨੇ ਆਪਦੀ ਸਾਰੀ ਸ਼ਕਤੀ ਝੋਕ ਕੇ ਇੱਕ ਝੂਠਾ ਮੁਕੱਦਮਾ ਦਰਜ ਕਰਕੇ, ਜਿਹੜੇ ਤੁਸੀਂ ਨਵੇਂ ਗਵਾਹਾਂ ਦੀ ਗੱਲ ਕਰਦੇ ਹੋ ਉਹਨਾਂ ਚੋਂ ਨਵਾਂ ਕੌਣ ਹੈ?
ਬਿਲਕੁਲ, ਪੁਰਾਣੇ ਹੈਗੇ ਨੇ ਉਹ। ਜੀ ਜੀ
ਚਟੋਪਾਧਿਆ, ਜਿਹਨੇ ਸਤਾਨਵੇਂ ਤੋਂ ਜਿਹਦਾ D N A anti Shiromani Akali Dal, anti Punjab ਹੈ। ਉਦੋਂ ਬਾਦਲ ਸਾਹਿਬ ਹੋਰਾਂ ਤੇ ਪਰਚੇ ਦਰਜ ਉਸੇ ਨੇ ਕੀਤੇ, ਨਿਕਲਿਆ ਕੁਛ ਨਹੀਂ, ਕੋਰਟਾਂ ਚੋਂ ਸਾਰੇ ਬਰੀ ਹੋਏ। ਅੱਜ ਵੀ ਉਹੀ ਫਲਕਰਮ ਬਣਿਆ ਹੋਇਆ। ਦੂਜਾ ਤੁਸੀਂ ਜਿਹੜਾ ਕਹਿ ਰਹੇ ਹੋ ਗਵਾਹ ਆਇਆ ਨਿਰੰਜਨ ਸਿੰਘ, ਜਿਹੜਾ ਛੇ ਸਾਲ ਉਸ ਇਨਵੈਸਟੀਗੇਟਿੰਗ ਏਜੰਸੀ ਦਾ ਹੈੱਡ ਰਿਹਾ ਈਡੀ ਦਾ, ਜਿਹਦੇ ਕੋਲੇ ਸਾਰੀਆਂ ਸ਼ਕਤੀਆਂ ਸੀ, ਤੇ ਉਸ ਈਡੀ ਨੇ ਵੀ ਪ੍ਰੋਬ ਕੀਤਾ ਸਰਦਾਰ ਮਜੀਠੀਆ ਸਾਹਿਬ ਦੇ ਖਿਲਾਫ ਜਿੰਨੇ ਚਾਰਜੇਸ ਸੀ, ਛੇ ਸਾਲਾਂ 'ਚ ਇੱਕ ਵੀ ਚਲਾਨ ਨਹੀਂ ਪੇਸ਼ ਕਰ ਸਕਿਆ ਉਹ।
ਨੰਜਨ ਨੰਜਨ ਸਿੰਘ ਬੋਨੀ ਚ ਨਾਲ
ਬੋਨੀ ਅਜਨਾਲਾ, ਤਲਬੀਰ ਗਿੱਲ, ਤੁਸੀਂ ਕੀ ਕ੍ਰੈਡੀਬਿਲਟੀ ਇਹਨਾਂ ਬੰਦਿਆਂ ਦੀ ਗਿਣੋਗੇ ਇਸ ਕੇਸ ਦੇ ਵਿੱਚ? It is as good as ਕਿ ਭਗਵੰਤ ਮਾਨ ਦੇ ਖਿਲਾਫ ਕੋਈ ਸਿੱਟ ਬਣੀ ਹੋਵੇ ਤੇ ਅਸੀਂ ਜਾ ਕੇ ਉਹਦੇ 'ਚ ਗਵਾਹੀ ਦਈਏ, ਤੇ ਫਿਰ ਉਹਦੀ ਕ੍ਰੈਡੀਬਿਲਟੀ ਕੀ ਰਹੂਗੀ ਉਸ ਚੀਜ਼ ਦੀ? ਸੋ ਇਹ ਸਾਰੀ ਜਿਹੜੀ ਇਹ ਤਾਣਾ ਬਾਣਿਆ ਬੁਣਿਆ ਗਿਆ, ਇਹ ਇਹ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਮਜੀਠੀਆ ਸਾਹਿਬ ਨੂੰ ਟਾਰਗੇਟ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਟਾਰਗੇਟ ਕੀਤਾ ਗਿਆ।
ਚਟੋਪਾਧੇ ਨਾਲ ਗੱਲਬਾਤ ਹੋਈ ਹੈ ਤਾਂ ਉਹ ਕਹਿੰਦੇ ਕਿ ਮੈਂ ਨਾ ਤਾਂ ਪਹਿਲਾਂ ਸਿਆਸਤ 'ਚ ਸੀ, ਨਾ ਮੈਂ ਹੁਣ ਸਿਆਸਤ 'ਚ ਹੈਗਾ, ਮੈਂ ਤਾਂ ਆਪਦੇ ਜਿਹੜੀ ਮੇਰੀ ਜ਼ਿੰਮੇਵਾਰੀ ਹੈਗੀ ਹੈ ਮੈਂ ਪਹਿਲਾਂ ਨਿਭਾਈ ਹੈ, ਤਾਂ ਹੁਣ ਵੀ ਉਸ ਤਰੀਕੇ ਨਾਲ ਮੈਂ ਬਿਆਨਬਾਜ਼ੀ ਇੱਥੇ ਦਰਜ ਕਰਾਉਣ ਲਈ ਪਹੁੰਚਾ।
ਕੀ ਜ਼ਿੰਮੇਵਾਰੀ ਹੈ ਜੀ ਉਹਨਾਂ ਦੀ?
ਜੀ
ਕਿੰਨੇ ਦਿਨ ਦਾ ਡੀਜੀਪੀ ਸੀ ਉਹ ਪੰਜਾਬ ਦੇ? ਉਹਨਾਂ ਤੋਂ ਪਹਿਲਾਂ ਕਿੰਨੇ ਡੀਜੀਪੀ ਬਦਲੇ ਗਏ ਜਿਨ੍ਹਾਂ ਨੇ ਇਹ ਝੂਠਾ ਮੁਕੱਦਮਾ ਦਰਜ ਕਰਨ ਤੋਂ ਉਸ ਵੇਲੇ ਮਨਾਹੀ ਕੀਤੀ? ਪੰਦਰਾਂ ਦਿਨ ਦਾ ਡੀਜੀਪੀ ਪੰਜਾਬ ਦੇ ਇਤਿਹਾਸ 'ਚ ਸਭ ਤੋਂ ਸ਼ਾਰਟੈਸਟ ਟੈਨਿਓਰ ਰਿਹਾ ਹੋਊਗਾ, ਜਿਹਨੂੰ ਯੂਪੀਐਸਸੀ ਨੇ ਰਿਜੈਕਟ ਕੀਤਾ, ਜਿਹਨੂੰ ਸੁਪਰੀਮ ਕੋਰਟ ਨੇ ਰਿਜੈਕਟ ਕੀਤਾ। ਉਸ ਵੇਲੇ ਸਭ ਤੋਂ ਵੱਡਾ ਜੇ ਇਹਨੇ ਆਪਦੀ ਯੂਨੀਫਾਰਮ ਨਾਲ ਧਰੋਹ ਕਮਾਇਆ, ਉਹ ਚਟੋਪਾਧਿਆ ਨੇ ਕਮਾਇਆ। ਤੇ ਅੱਜ ਕੀ ਡਿਊਟੀ ਹੈ ਚਟੋਪਾਧਿਆ ਦੀ? ਉਹ ਇਹ ਕਹਿ ਰਿਹਾ ਕਿ ਮੈਂ ਸਿਆਸਤ 'ਚ ਨਹੀਂ ਹੈ। ਇਹ ਤੂੰ ਤਾਂ ਸਿਆਸਤ 'ਚ ਆ ਜਾ, ਫਿਰ ਫਰੰਟ ਫੁੱਟ ਤੇ ਆ ਕੇ ਖੇਡ ਤਾਂ ਸਹੀ ਨਾ। ਤੁਸੀਂ ਆੜ ਪਿੱਛੇ ਰਹਿ ਕੇ ਸਿਆਸਤ ਕਰ ਰਹੇ ਹੋ, ਸਿਆਸਤ ਤੋਂ ਬਾਹਰ ਰਹਿ ਕੇ ਸਿਆਸਤ ਕਰਨ ਦਾ ਯਤਨ ਕਰ ਰਹੇ ਹੋ। ਇਹ ਤਾਂ ਸਿਆਸਤ ਚ ਆ ਜਾਓ, ਜੁਆਇਨ ਕਰੋ ਆਮ ਆਦਮੀ ਪਾਰਟੀ ਤੇ ਫਿਰ ਖੁੱਲ੍ਹ ਕੇ ਉਹਨਾਂ ਦੀ ਗੇਮ ਖੇਡੋ। ਲੋਕਾਂ ਦੇ ਸਾਹਮਣੇ ਸਾਰਾ ਕੁਝ ਹੈ, ਲੋਕ ਮੂਰਖ ਨਹੀਂ ਹੈ, ਲੋਕ ਸਭ ਸਮਝਦੇ ਹੈ। ਜਿੰਨੇ ਇਹ ਅਫਸਰ ਹੈ, ਮੈਂ ਇੱਕ ਮਿੰਟ ਬੇਨਤੀ ਕਰਨੀ ਚਾਹੁੰਦਾ, ਸਿੱਟਾਂ ਵੀ ਪੰਜ ਬਦਲੀਆਂ ਗਈਆਂ।
ਜੀ ਜੀ ਜੀ
ਸੋ ਲੋਕ ਬਹੁਤ ਸਿਆਣੇ ਹੈ, ਲੋਕ ਜਿੰਨਾ ਇਹ ਸਮਝਦੇ ਆ ਨਾ ਆਮ ਆਦਮੀ ਪਾਰਟੀ ਵਾਲੇ, ਉਦੋਂ ਕਿਤੇ ਵੱਧ ਸਿਆਣੇ ਹੈ ਤੇ ਸਾਰੀਆਂ ਚਾਲਾਂ ਇਹਨਾਂ ਦੀਆਂ ਸਮਝ ਰਹੇ ਆ ਤੇ ਢੁਕਵੇਂ ਸਮੇਂ ਤੇ ਜਵਾਬ ਵੀ ਦੇਣਗੇ।
ਜੀ ਬਿਲਕੁਲ। ਸੋ ਸਾਡੇ ਨਾਲ Bunty Romana, ਜਿਨ੍ਹਾਂ ਨੇ ਜਿਹੜੀ ਸਾਰੀ ਸਪਸ਼ਟੀਕਰਨ ਜ਼ਰੂਰ ਦਿੱਤਾ, ਜਿਹੜੀ ਕਿ ਵਿਕਰਮਜੀਤ ਸਿੰਘ ਮਜੀਠੀਆ ਦੀ ਜੋ ਗ੍ਰਿਫਤਾਰੀ ਹੈਗੀ ਹੈ ਉਸ ਤੇ ਜ਼ਰੂਰ ਇਸ ਕੋਰ ਕਮੇਟੀ ਦੇ ਵਿੱਚ ਵਿਚਾਰ ਚਰਚਾ ਹੋਏਗੀ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।